ਹਾਂਜੀ ਦੋਸਤੋ, Raikotkhabarnama ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਅੱਜ ਆਪਾਂ ਖੜੇ ਹਾਂ ਮੰਦਰ ਤਲਾਬ ਦੇ ਵਿੱਚ ਤੇ ਸਾਨੂੰ ਸਾਡੇ ਵੀਰ ਜੀ ਮਿਲੇ ਨੇ, ਉਹ ਕੀ ਕਹਿ ਰਹੇ ਨੇ ਆਪਾਂ ਉਹਨਾਂ ਨੂੰ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਸ਼ਿੰਗਾਰਾ ਸਿੰਘ ਆ ਜੀ।
ਹਾਂਜੀ।
ਮੈਂ ਡਾਕਟਰ ਰਮੇਸ਼ ਆਈ ਹਸਪੀਟਲ ਤੋਂ PRO ਹਾਂ ਜੀ।
ਠੀਕ ਹੈ ਜੀ।
ਤੇ ਇਹ ਸਾਡਾ ਕੈਂਪ ਲੱਗ ਰਿਹਾ ਜੀ 12 ਫਰਵਰੀ ਦਿਨ ਵੀਰਵਾਰ ਦਾ, ਜਿਹਦੇ ਵਿੱਚ ਦਵਾਈਆਂ ਤੇ ਲੈਂਸ ਬਿਲਕੁਲ ਫ੍ਰੀ ਪਾਏ ਜਾਣੇ ਆ ਜੀ। ਕੋਈ ਵੀ ਲੋੜਵੰਦ ਆ ਕੇ ਇੱਥੇ ਆਪਰੇਸ਼ਨ ਫ੍ਰੀ ਕਰਵਾ ਸਕਦਾ ਜੀ। ਇਹ ਸਾਡੀ ਬ੍ਰਾਂਚ ਹੈ ਜੀ ਰਾਏਕੋਟ ਪੁਰਾਣਾ ਬੱਸ ਅੱਡਾ, ਅਗਰਵਾਲ ਮਾਰਕੀਟ ਦੇ ਵਿੱਚ, ਜੋ ਕਿ ਪਹਿਲਾਂ ਪੁਰਾਣਾ ਬੱਸ ਅੱਡਾ ਸੀ ਜੀ। ਉੱਥੇ ਡਾਕਟਰ ਰਮੇਸ਼ ਆਈ ਹਸਪੀਟਲ, ਮਨਸੂਰਾਂ ਵਾਲੇ ਡਾਕਟਰ ਨੇ ਜਿਹੜੇ, ਉਹਨਾਂ ਦਾ ਹਸਪੀਟਲ ਹੈ ਜੀ ਇਹ ਬ੍ਰਾਂਚ, ਜਿਹਦੇ ਵਿੱਚ ਕੱਲ ਜਵੰਦਾ ਸਾਹਿਬ ਦੀ ਯਾਦ ਦੇ ਵਿੱਚ ਕੈਂਪ ਇਹ ਲੱਗ ਰਿਹਾ ਜੀ, ਜਿਹਦੇ ਵਿੱਚ ਜਿੰਨੇ ਵੀ ਆਪਰੇਸ਼ਨ ਹੋਣਗੇ ਫ੍ਰੀ ਕੀਤੇ ਜਾਣਗੇ ਜੀ। ਸੋ ਆਪ ਜੀ ਨੂੰ ਕਿਰਪਾ ਹੈ ਜੀ ਕਿ ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਲਾਹਾ ਲਿਆ ਜਾਵੇ। ਤੋ ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਤੁਹਾਡਾ ਸੰਗਤਾਂ ਨੂੰ ਬੇਨਤੀ ਕਰਦਾ ਵੀ ਜਿਹੜੇ ਵੀ ਲੋੜਵੰਦ ਨੇ ਤਾਂ ਇਹ ਰਾਏਕੋਟ ਦੇ ਵਿੱਚ ਜਿਵੇਂ ਇਹਨਾਂ ਨੇ ਦੱਸਿਆ ਤਾਂ ਇਹ ਕੈਂਪ ਲੱਗ ਰਿਹਾ ਜੀ, ਤੇ ਆਪਾਂ ਵੱਧ ਤੋਂ ਵੱਧ ਆਪ ਵੀ ਤੇ ਲੋਕਾਂ ਨੂੰ ਵੀ ਦੱਸੀਏ ਤੇ ਇਹਦਾ ਆਪਾਂ ਫਾਇਦਾ ਲਈਏ ਜੀ।
ਧੰਨਵਾਦ। ਜੀ।
Raikotkhabarnama ਦੇਖਦੇ ਸਾਰੇ ਸਰੋਤਿਆਂ ਨੂੰ ਜੈ ਸ਼੍ਰੀ ਰਾਮ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।